ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਵੈਰ ਈਰਖਾ ਨਾ ਮਨ ਵਿੱਚ ਆਵੇ ਕਦ ਵੈਰ ਈਰਖਾ ਨਾ ਮਨ ਵਿੱਚ ਆਵੇ ா முக்கான சகடேச்சே அர்தசால அரத மாலக்கரனா வி ਵਾਹਿਗੁਰੂ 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 ਵਾਹਿਗੁਰੂ

ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਬੈਰ ਈਰਖਾ ਨਾ ਮਨ ਵਿੱਚ ਆਵੇ கன்வே முக்காத்தான சே அர மாலக்கரனா விசமால चरणां विच तेरे वाहे गुरु वाहे गुरु वाहे गुरु वाहे गुरु तन तन बाबा दीप सिंह जी तन तन बाबा दीप सिंह जी वाहे गुरु वाहे गुरु वाहे गुरु वाहे गुरु ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ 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 ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਤ ਸਿਖਾ ਦੇ ਸਾਨੂੰ ਪਿਆਰ ਕਰਨ ਦੀ சாா கதுபா நே கதுபே முக்கா முக்கேச்சே अरदास मालिका चरना विच तेरे अरदास मलका चरना गुरु वाहे गुरु वाहे गुरु

ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਬੈਰ ਈਰਖਾ ਨਾ ਮਨ ਵਿੱਚ ਆਵੇ கன்வே முக்கா தோ முக்கே ஜே அரத மலா விசமால

ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ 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 ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ சான் பணி தாச்ச சரச்சே கன பிச்சே ா துக்கான சே அர மாலக்கா சரனா விசமால ਵਾਹਿਗੁਰੂ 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 तन तन बाबा दीप सिंह जी तन तन बाबा दीप सिंह जी वाहे गुरू, वाहे गुरू, वाहे गुरू, वाहे गुरु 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 तन तन बाबा दीप सिंह जी तन तन बाबा दीप सिंह जी वाहे गुरू, वाहे गुरु गुरु वाहे गुरु वाहे गुरु वाहे ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਬੈਰ ਈਰਖਾ ਨਾ ਮਨ ਵਿੱਚ ਆਵੇ ਕਦ ਵੈਰ ਈਰਖਾ ਨਾ ਮਨ ਵਿੱਚ ਆਵੇ ਮੁਕ ਜਾਣ ਕਰਾ ਤੋ ਮੁਕ ਜਾਣ ਕਰਾ ਤੋ ਸਭ ਝਗੜੇ ਠੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਵਾਹਿਗੁਰੂ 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 तन तन बाबा दीप सिंह जी तन तन बाबा दीप सिंह जी वाहे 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 गुरु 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 वाहे गुरु तन तन बाबा दीप सिंह जी तन तन बाबा दीप सिंह जी वाहे वाहे गुरु गुरु वाहे गुरु वाहे गुरु ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਬੈਰ ਈਰਖਾ ਨਾ ਮਨ ਵਿੱਚ ਆਵੇ கன்வே முக்காத்தோ முக்கே ஜே அரத மலா விசமால

ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ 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 ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ சாா கதுபா நே கதுபானோ சேடே अरदास मलका चरना विच तेरे अरदास मलका चरना गुरु वाहे गुरु तन तन बाबा दीप सिंह जी तन तन बाबा दीप सिंह जी वाहे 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 गुरु वा गुरु वा गुरु गुरु तन तन बाबा दीप सिंह जी तन तन बाबा दीप सिंह जी वाहे वाहे गुरु वा गुरु वाहे गुरु वाहे गुरु वा ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਬੈਰ ਈਰਖਾ ਨਾ ਮਨ ਵਿੱਚ ਆਵੇ ਕਦ ਵੈਰ ਈਰਖਾ ਨਾ ਮਨ ਵਿੱਚ ਆਵੇ ਮੁੱਕ ਜਾਣ ਕਰਾ ਤੋ ਮੁੱਕ ਜਾਣ ਕਰਾ ਤੋ ਸਭ ਝਗੜੇ ਝੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ

Guru, तन तन बाबा दीप सिंह जी तन तन बाबा दीप सिंह जी वाहे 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 गुरु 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 वाहे गुरु तन तन बाबा दीप सिंह जी तन तन बाबा दीप सिंह जी वाहे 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 गुरु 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 वाहे गुरु ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕਟ ਦੁਨੀਆ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਸਾਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ ਕਦ ਬੈਰ ਈਰਖਾ ਨਾ ਮਨ ਵਿੱਚ ਆਵੇ கதுவர நித்தவ முக்கா துக்கா தோ சேடே அர மாலக்கரனா வித மாலக்கா

ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਵਾਹਿਗੁਰੂ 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 ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਦੁੱਖ ਕੱਟ ਦੁਨੀਆਂ ਦੇ ਵੰਡ ਖੁਸ਼ੀਆਂ ਖੇੜੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਅਰਦਾਸ ਮਾਲਕਾ ਚਰਨਾ ਵਿੱਚ ਤੇਰੇ ਸਾਨੂੰ ਪਿਆਰ ਕਰਨ